ਅੱਜ ਜ਼ਿਲ੍ਹਾ ਗੁਰਦਾਸਪੁਰ ਤੋਂ ਪੰਜਾਬ ਕਿਸਾਨ ਮਜਦੂਨ ਦੁਨੀਆ ਦੇ ਬੈਨਰ ਹੇਟ ਵੱਡੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਵਿੱਚ ਸਵਾਰ ਹੋ ਕੇ ਕਿਸਾਨ ਦਿੱਲੀ ਵੱਲ ਨੂੰ ਰਵਾਨਾ ਹੋਏ ਟਰੈਕਟਰ ਟਰਾਲੀਆਂ ਦੇ ਕਾਫਲੇ ਵਿੱਚ ਕਿਸਾਨ ਜਿੱਥੇ ਡੀਜ਼ਲ ਗੈਸ ਸਿਲੰਡਰ ਅਤੇ ਰਸਨ ਨਾਲ ਲੈ ਕੇ ਜਾ ਰਹੇ ਹਨ ਉੱਥੇ ਜਿਸ ਵੀ ਮਸ਼ੀਨਾ ਵੀ ਨਾਲ ਲੈ ਕੇ ਜਾ ਰਹੇ ਹਨ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਹੱਕੀ ਮੰਗਾ ਜਿਨ੍ਹਾਂ ਵਿੱਚ ਮੁੱਖ ਤੌਰ ਤੇ ਐਮਐਸਪੀ ਕਾਨੂੰਨ ਨੂੰ ਲੈ ਕੇ ਸ਼ਾਂਤਮਈ ਅੰਦੋਲਨ ਲਈ ਜਾ ਰਹੇ ਹਨ ਲੇਕਿਨ ਜੋ ਹਰਿਆਣਾ ਵਿੱਚ ਰੋਕਾਂ ਲਗਾਈਆਂ ਗਈਆਂ ਹਨ ਉਹਨਾਂ ਨੂੰ ਢੋਣ ਲਈ ਜਿਸ ਵੀ ਮਸ਼ੀਨਾ ਮਿੱਟੀ ਦੀਆਂ ਟਰਾਲੀਆਂ ਅਤੇ ਹੋਰ ਐਸੀਆਂ ਮਸ਼ੀਨਾ ਵੀ ਨਾਲ ਲੈ ਕੇ ਜਾ ਰਹੇ ਹਨ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਮਨਜੀਤ ਸਿੰਘ ਪਿੰਡ ਬਸੰਤਕੋੜ ਪੰਜਾਬ ਕਿਸਾਨ ਮਜ਼ਦੂਰ ਜੁਨੇਨਾ মিডিਆ 77 ਪੰਜਾਬ ਕੀ ਕਹਿਣਾ ਚਾਹੁੰਦੇ ਅੱਜ ਦੇ ਦਿੱਲੀ ਜਾ ਰਹੇ ਹੋ ਅੱਜ ਸਾਡੀ ਦਿੱਲੀ ਜਾਣਾ ਮਜਬੂਰੀ ਬਣ ਗਿਆ ਕਿਉਂਕਿ ਜੋ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਔਰ ਸਰਕਾਰ ਦੇ ਆਖਰੀ ਮਹੀਨੇ ਚੱਲ ਰਿਹਾ ਸਾਡੀ ਮਜਬੂਰੀ ਆ ਕਿਉਂਕਿ ਸਰਕਾਰ ਬਦਲ ਗਈ ਤਾਂ ਉਹਨੇ ਕਹਣਾ ਜਿਨੇ ਮੰਗਾ ਮੰਨੀਆਂ ਉਹਦੇ ਕੋਲ ਕਿਉਂ ਨਹੀਂ ਲਾਗੂ ਕਰਵਾਈਆਂ ਅੱਜ ਅਸੀਂ ਆਪਣੀਆਂ ਮੰਗਾ ਜਿਹੜੀਆਂ ਮੰਨੀਆਂ ਹੋਈਆਂ ਲਾਗੂ ਕਰਾਉਣ ਲਈ ਦਿੱਲੀ ਜਾ ਰਹੇ ਹਾਂ ਗੁਰੂ ਮਹਾਰਾਜ ਕਿਰਪਾ ਕਰਨ ਪਹਿਲੀ ਵਾਰੀ ਅਸੀਂ ਨਤੀਜੇ ਤੇ ਨਹੀਂ ਪਹੁੰਚੇ ਜਿਹੜੇ ਤੇ ਉਹ ਜਿਹੜੇ ਆਗੂਆਂ ਕਰਕੇ ਨਹੀਂ ਪਹੁੰਚੇ ਉਹ ਆਗੂ ਅੱਜ ਲੋਕਾਂ ਨੇ ਘਰ ਬਿਠਾ ਦਿੱਤੇ ਹੋਏ ਆ ਉਹ ਆਗੂ ਅੱਜ ਆਪੋ ਆਪਣੇ ਘਰੀ ਬੈਠੇ ਸਿਰਫ ਪ੍ਰੈਸ 'ਚ ਬਾਈਟਾਂ ਦੇ ਰਹੇ ਨੇ ਇਸ ਤੋਂ ਇਲਾਵਾ ਨਾ ਉਹਨਾਂ ਦੇ ਕਿਸਾਨ ਸਾਰੇ ਜਾ ਰਹੇ ਆ ਸਿਰਫ ਆਗੂ ਨਹੀਂ ਜਾ ਰਹੇ ਪੰਜਾਬ ਪੂਰਾ ਜਾ ਰਿਹਾ ਔਰ ਮਹਾਰਾਜ ਦੀ ਕਿਰਪਾ ਰਹੇ ਗੁਰੂ ਮਹਾਰਾਜ ਕਿਰਪਾ ਕਰਨ ਅਰਕੀਵ ਪੂਰੀ ਜਿੱਤ ਪ੍ਰਾਪਤ ਕਰਕੇ ਆਵਾਂਗੇ ਜਿਹੜੀਆਂ ਜਥੇਬੰਦੀਆਂ ਐਰਕਾ ਨਹੀਂ ਜਾ ਰਹੀਆਂ ਇਹ ਉਹ ਨੇ ਜਿਨ੍ਹਾਂ ਨੇ ਉਸ ਅੰਦੋਲਨ ਦੇ ਵਿੱਚ ਨੈਗੇਟਿਵ ਰੋਲ ਨਿਭਾਇਆ ਸੀ ਔਰ ਜਿਹੜਾ ਨੇ ਆਣ ਕੇ ਆਪਣੀਆਂ ਉਸ ਅੰਦੋਲਨ ਦੇ ਵਿੱਚੋਂ ਮੁੱਖ ਮੰਤਰੀ ਮੰਤਰੀ ਚੇਅਰਮੈਨੀਆਂ ਔਰ ਐਮ ਐਲ ਏ ਸ਼ਿਪ ਲੱਭਣ ਦੀ ਕੋਸ਼ਿਸ਼ ਕੀਤੀ ਸੀ ਔਰ ਉਹਨਾਂ ਨੂੰ ਲੋਕਾਂ ਨੇ ਉਹਨਾਂ ਨੂੰ ਆਇਨਾ ਵਿਖਾ ਦਿੱਤਾ ਵਾ ਉਹਨਾਂ ਨੂੰ ਲੋਕਾਂ ਨੇ ਘਰਾਂ ਬਿਠਾ ਦੇ ਘਰੀ ਬਿਠਾ ਦਿੱਤਾ ਵਾ ਔਰ ਜੇ ਐਰਕਾ ਵਾਲੇ ਅੰਦੋਲਨ ਦੇ ਵਿੱਚ ਜੇ ਐਰਕਾ ਵਾਲੇ ਕਿਸਾਨ ਆਗੂ ਅੱਗੇ ਵਾਲਾ ਕੰਮ ਕਰਨਗੇ ਤੇ ਇਹ ਜਿਹੜਾ ਝੰਡੇ ਦੇ ਵਿੱਚ ਡੰਡਾ ਪਾਇਆ ਵਾ ਹਰਿਆਣੇ ਦੇ ਇੰਤਜ਼ਾਮ ਕੱਲ ਹੀ ਤੁਸੀਂ ਵੇਖ ਲਿਆ ਪ੍ਰੈਸ ਪ੍ਰੈਸ ਦੇ ਵਿੱਚ ਆ ਰਿਹਾ ਸੀ ਪੱਤਰਕਾਰ ਵੀਰਾਂ ਨੇ ਵਿਖਾਇਆ ਸਾਡਾ ਇੱਕ ਸਿੰਘ ਬੈਠਾ ਸੀ ਉਹਨੂੰ ਅਥਰੂ ਗੈਸ ਦੇ ਗੋਲੇ ਪਾਣੀ ਦੀਆਂ ਵਾਛੜਾ ਇੱਕ ਬੰਦੇ ਨੂੰ ਨਹੀਂ ਉਠਾਲ ਸਕੀਆਂ ਕੱਲ ਇੱਕ ਸਿੰਘ ਉੱਥੇ ਬੈਠ ਗਿਆ ਸੀ ਨਾਮ ਜਪ ਰਿਹਾ ਸੀ ਉਹਨੂੰ ਨਹੀਂ ਉਠਾਲ ਸਕੇ ਅੱਜ ਤੇ ਪੂਰਾ ਪੰਜਾਬ ਜਾ ਰਿਹਾ ਦਲਬਾਖ ਸਿੰਘ ਜੀ ਵੇਖੋ ਜੀ ਦਿੱਲੀ ਫੇਰ ਜਾਣਾ ਹੀ ਪੈ ਗਿਆ ਜਿਹੜੀਆਂ ਪਿਛਲੇ ਸਾਲ ਕਮੀਆਂ ਰਹਿ ਗਈਆਂ ਸੀਗੀਆਂ ਤੇ ਉਹਨਾਂ ਨੂੰ ਜਿਹੜਾ ਪੂਰਾ ਕਰਨ ਵਾਸਤੇ ਅੱਜ ਦਿੱਲੀ ਜਾ ਰਹੇ ਆ ਕਿਸਾਨ ਸਾਰੇ ਤੁਸੀਂ ਵੇਖਿਆ ਹੀ ਆ ਕਿ ਵੱਖ-ਵੱਖ ਜਿੱਥੇ-ਜਿੱਥੇ ਵੀ ਪੰਜਾਬ ਦੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੱਡੇ ਲੈਵਲ ਤੇ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਵਾ ਹਜ਼ਾਰ-ਹਜ਼ਾਰ ਟਰਾਲੀ ਦੀਆਂ ਜੀਸੀਬੀ ਬਲਡੋజర్ ਜਿਹੜੇ ਲੈ ਕੇ ਆਉ ਜਾ ਰਹੇ ਕਿਉਂਕਿ ਜਿਹੜੀ ਖੱਟਰ ਸਰਕਾਰ ਆ ਉਹਨੇ ਹਰਿਆਣੇ ਦੇ ਵਿੱਚ ਜਿੱਡੇ ਵੀ ਵੱਡੇ-ਵੱਡੇ ਬੈਰੀਕੇਡ ਕੀਤੇ ਨੇ ਉਹਨਾਂ ਨੂੰ ਤੋੜਨ ਵਾਸਤੇ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜੀਸੀਬੀਆਂ ਵੀ ਤਿਆਰ ਨੇ ਜਿੱਦਾਂ-ਜਿੱਦਾਂ ਸਰਕਾਰ ਨੇ ਉਹ ਬੈਰੀਕੇਡ ਬਣਾਏ ਨੇ ਉਦਾਂ-ਉਦਾਂ ਤੋੜਨ ਵਾਸਤੇ ਇਹ ਜਿਹੜੇ ਜਿਹਾਰੂ ਜੋਧੇ ਨੇ ਜਾ ਰਹੇ ਨੇ ਵੇਖੋ ਜੀ ਕਾਰਨ ਸਪਸ਼ਟ ਆ ਸਾਰੇ ਪੰਜਾਬ 'ਚ ਹੀ ਪਤਾ ਵਾ ਕਿ ਜਿਹੜੇ ਕਾਮਰੇਡੀ ਸੋਚ ਦੇ ਜਿਹੜੀ ਪਿਛਲੀਆਂ ਜਥੇਬੰਦੀਆਂ ਸੀਗੀਆਂ ਉਹਨਾਂ ਕਾਰਨ ਹੀ ਇਹ ਮੋਰਚਾ ਜਿਹੜਾ ਖਰਾਬ ਹੋਇਆ ਸੀਗਾ ਕਿਉਂਕਿ ਜਦੋਂ ਮੋਦੀ ਨੇ ਬਿਆਨ ਦਿੱਤਾ ਸੀਗਾ ਕਿ ਮੈਂ ਜਿਹੜੇ ਕਾਲੇ ਕਾਨੂੰਨ ਆ ਇਹ ਵਾਪਸ ਲੈਣਾ ਉਹਦੇ ਆਧਾਰ ਦੇ ਉੱਤੇ ਜਿਹੜੀ ਜਲਦਬਾਜ਼ੀ ਹੋਈ ਉਹ ਬਿਆਨ ਦੇ ਉੱਤੇ ਜਿਹੜੇ ਲੋਕ ਹੀ ਵਾਪਸ ਆ ਗਏ ਸੀਗੇ ਇਹ ਨਾਲ ਦੀ ਨਾਲ ਹੀ ਜਿਹੜਾ ਕਾਮਰੇਡੀ ਸੋਚ ਵਾਲੇ ਜਿਹੜੀ ਪਿਛਲੇ ਸਾਲ ਜਿਹੜੀ ਕਿਸਾਨ ਯੂਨੀਅਨ ਨੇ ਇਲੈਕਸ਼ਨ ਲੜੀ ਆ ਉਹ ਇਲੈਕਸ਼ਨ ਵਾਲੇ ਜਿਹੜੀ ਸੋਚ ਵਾਲੇ ਲੋਕ ਆ ਜਿੰਨੇ ਵੀ ਸਾਡੇ ਆਪਣੇ ਲੋਕ ਨੇ ਉਹਨਾਂ ਨੇ ਕਿਹਾ ਕਿ ਜਿਹੜਾ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਹੋਣਾ ਚਾਹੀਦਾ ਤੇ ਗੈਰ ਰਾਜਨੀਤਿਕ ਦੀ ਜਦੋਂ ਗੱਲ ਆ ਜਾਂਦੀ ਹੈ ਤੁਸੀਂ ਦੇਖਿਆ ਕਿ ਪਿਛਲੇ ਸਾਲ ਚਟੂੜੀ ਗਰੁੱਪ ਰਾਜੇਵਾਲ ਗਰੁੱਪ ਉਹ ਰਾਜਨੀਤਿਕ ਸੀਗੇ ਦੇਖੋ ਜੀ ਉਹ ਜਦੋਂ ਗੈਰ ਰਾਜਨੀਤਿਕ ਦੀ ਗੱਲ ਆ ਗਈ ਉਹ ਪਿੱਛੇ ਹੋ ਗਏ ਕਿਉਂਕਿ ਉਹਨਾਂ ਦੀ ਸੋਚ ਰਾਜਨੀਤਿਕ ਹੈ ਨਾ ਜੇ ਉਹ ਗੈਰ ਰਾਜਨੀਤਿਕ ਅੱਜ ਵੀ ਸੋਚ ਬਣਾ ਲੈਂਦੇ ਆ ਉਹਨਾਂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਕਿਸਾਨੀ ਨਾਲ ਪਿਆਰ ਆ ਕਿ ਅਸੀਂ ਪੰਜਾਬ ਵਾਸਤੇ ਲੜਨਾ ਵਾ ਆਪਣੇ ਹੱਕਾਂ ਦੀ ਲੜਾਈ ਲੜਨੀ ਆ ਤੋ ਗੈਰ ਰਾਜਨੀਤਿਕ ਹੋ ਗਏ ਜਦੋਂ ਮਰਜ਼ੀ ਆ ਸਕਦੇ ਨੇ ਕਿਸਾਨੀ ਉਹ ਵੀ ਕਿਸਾਨ ਨੇ ਜਿਹੜੇ ਚੱਲੇ ਨੇ ਉਹ ਵੀ ਕਿਸਾਨ ਨੇ ਰਾਜਨੀਤਿਕ ਵੀ ਕਿਸਾਨ ਆ ਤੇ ਜਿਹੜੇ ਗੈਰ ਰਾਜਨੀਤਿਕ ਉਹ ਵੀ ਕਿਸਾਨ ਨੇ ਆਪਣੀ ਸੋਚ ਨੂੰ ਚੇਂਜ ਕਰਕੇ ਜਦੋਂ ਮਰਜ਼ੀ ਧਰਨੇ ਵਿੱਚ ਸ਼ਮੂਲੀਅਤ ਕਰ ਸਕਦੇ ਕੋਈ ਰੋਕ ਨਹੀਂ ਕੋ ਟੋਕ ਨਹੀਂ ਆ ਉਹਨਾਂ ਵਾਸਤੇ ਵੀ ਇੱਕੋ ਹੀ ਸੰਘਰਸ਼ ਆ ਨਹੀਂ ਵੇਖੋ ਜੀ ਜਿੱਦਾਂ ਤੁਹਾਨੂੰ ਦੱਸਿਆ ਕਿ ਜਿਹੜੇ ਬਿਆਨ ਆ ਸਰਕਾਰ ਮੀਟਿੰਗਾਂ ਕਰਦੀ ਆ ਜੇ ਮੀਟਿੰਗਾਂ ਦੇ ਵਿੱਚ ਵਿਸ਼ਵਾਸ ਦਿਵਾਉਂਦੀ ਉੱਤੇ ਨਹੀਂ ਆ ਜਾਊਗਾ ਐਮਐਸਪੀ ਦਾ ਕਾਨੂੰਨ ਗਰੰਟੀ ਕਾਨੂੰਨ ਕਰਜ਼ਾ ਮੁਕਤ ਕਿਸਾਨ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ ਉਹ ਸਾਰੀਆਂ ਬਣਾ ਕੇ ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਾ ਕੇ ਫਿਰ ਆਪ ਵਾਪਸ ਆਵਾਂਗੇ ਨਹੀਂ ਤੇ ਬਿਆਨਾਂ ਦੇ ਆਧਾਰ ਤੇ ਵਾਪਸ ਨਹੀਂ ਆਇਆ ਜਾਊਗਾ। ਨਾਮ ਕੀ ਤੁਹਾਡਾ? ਮੇਰਾ ਨਾਮ ਦਲਬਖ ਸਿੰਘ ਹੈ ਜੀ। ਮਾ ਸੁਜੀਤ ਸਿੰਘ ਆ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ। ਅੱਛਾ ਤੁਸੀਂ ਕੱਲ ਰਾਤੀ ਮੀਟਿੰਗ ਦੇ ਵਿੱਚ ਵੀ ਮੌਜੂਦ ਸੀ। ਕਿਵੇਂ ਤੁਹਾਨੂੰ ਲੱਗਦਾ ਕਿ ਇਹ ਫੈਸਲਾ ਕਿੰਨਾ ਸੌਖਾ ਹੈ ਕਿ ਦਿੱਲੀ ਵੱਲ ਨੂੰ ਜਾਵਾਂ। ਦੇਖੋ ਫੈਸਲਾ ਕੋਈ ਵੀ ਸੌਖਾ ਨਹੀਂ ਹੁੰਦਾ। ਇਹ ਸਾਰੇ ਕਿਸਾਨ ਜਿਹਨੇ ਆਪਣੇ ਆਪਣੇ ਘਰਾਂ ਦੇ ਕੰਮਾਂ ਕਰਾਂ ਲੱਗੇ ਹੁੰਦੇ ਆ ਉਸ ਦੇ ਬਾਵਜੂਦ ਆਪਣੇ ਘਰਾਂ ਦੇ ਕੰਮਕਾਰ ਛੱਡ ਕੇ ਆਪਣੇ ਬੱਚਿਆਂ ਨੂੰ ਇਕੱਲੇ ਇਕੱਲੇ ਛੱਡ ਕੇ ਉਹ ਲੋਕਾਂ ਦੇ ਹੱਕਾਂ ਦੀ ਰਾਖੀ ਵਾਸਤੇ ਜੋ ਸਰਕਾਰ ਕੋਲ ਸਾਡੇ ਬਣਦੇ ਹੱਕ ਨੇ ਕੋਈ ਐਕਸਟਰਾ ਨਹੀਂ ਵੀ ਅਸੀਂ ਫਾਲਤੂ ਚੀਜ਼ ਮੰਗ ਰਹੇ ਆ ਜੋ ਸਾਡੇ ਬਣਦੇ ਹੱਕ ਨੇ ਜੋ ਪਿਛਲੇ 70 ਸਾਲਾਂ ਤੋਂ ਕਿਸਾਨੀ ਦੀ ਲੁੱਟ ਹੋ ਰਹੀ ਆ ਮਜ਼ਦੂਰਾਂ ਦੀ ਲੁੱਟ ਹੋ ਰਹੀ ਆ ਉਹਨਾਂ ਨੂੰ ਮੰਗਣ ਮੰਗਣ ਵਾਸਤੇ ਨੇ ਉਹਨਾਂ ਨੂੰ ਲੈਣ ਵਾਸਤੇ ਆਪਾਂ ਜਿਹੜਾ ਵਾ ਇਹ ਦਿੱਲੀ ਵੱਲ ਨੂੰ ਜਾ ਰਹੇ ਆ ਸਰਕਾਰ ਨੇ ਵਧੀਆ ਕੀਤਾ ਸੀ ਸਾਡੇ ਨਾਲ ਅੱਠ ਨੂੰ ਮੀਟਿੰਗ ਕੀਤੀ ਕੱਲ ਹੀ ਮੀਟਿੰਗ ਕੀਤੀ ਆ ਪਰ ਸਰਕਾਰ ਨੂੰ ਇਹ ਅਨੇਸ਼ਾ ਸ਼ਕਤੀ ਦੀ ਕਮੀ ਹੈਗੀ ਹਾਲੇ ਦੀ ਅਸੀਂ ਇਸ ਪਰ ਮੈਂ ਮੀਟਿੰਗ ਸੀ 13 ਆਗੂ ਸਾਡੇ ਮੀਟਿੰਗ ਗਿਆ ਸੀ ਉਸ ਤੋਂ ਪਹਿਲਾਂ ਸਾਡੀ ਮੀਟਿੰਗ ਹੋਈ ਔਰ ਉੱਥੋਂ ਹੋਣ ਤੋਂ ਬਾਅਦ ਫਿਰ ਸਾਡੀ ਮੀਟਿੰਗ ਹੋਈ ਸੀਗੀ ਕਿ ਉੱਥੇ 13 ਆਗੂ ਆਪਾਂ ਚੁਣ ਕੇ ਭੇਜੇ ਸੀ 13 ਸਾਡੇ ਐਸ ਕੇ ਐਮ ਨਾਨ ਕ੍ਰਿਟੀਕਲ ਦੇ ਔਰ 13 ਜਿਹੜੇ ਕਿਸਾਨ ਮਜ਼ਦੂਰ ਮੋਰਚਾ ਦੇ 26 ਆਗੂ ਕੱਲ ਮੀਟਿੰਗ ਵਿੱਚ ਹਾਜ਼ਰ ਸੀਗੇ ਦੋਹਾਂ ਫੋਰਮਾਂ ਦੇ ਸਰਕਾਰ ਚ ਇੱਛਾ ਸ਼ਕਤੀ ਦੀ ਕਮੀਆਂ ਪ੍ਰਧਾਨ ਮੰਤਰੀ ਅਗਰੇ ਡੇ ਡੇ ਵੱਡੇ ਬੋਲਡ ਡਿਸੀਜਨ ਲੈਣ ਵਾਸਤੇ ਜਾਣੇ ਜਾਂਦੇ ਆ ਤੋ ਦੇਸ਼ ਦੀ 80 ਕਰੋੜ ਆਬਾਦੀ ਜਿਹੜੀ ਖੇਤੀ ਨਾਲ ਜੁੜੀ ਹੋਈ ਆ ਕਿਸਾਨੀ ਨੇ ਮਜ਼ਦੂਰਾਂ ਨਾਲ ਉਹਨਾਂ ਦੇ ਹੱਕਾਂ ਦੀ ਰਾਖੀ ਵਾਸਤੇ ਉਹਨਾਂ ਦੇ ਜਿਹੜੇ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਨਣ ਵਾਸਤੇ ਅੱਗੇ ਆਉਣ ਔਰ ਜਿਸ ਤਰ੍ਹਾਂ ਕਾਲੇ ਕਿਨੂੰ ਰੱਦ ਕੀਤੇ ਸੀਗੇ ਇਸੇ ਤਰ੍ਹਾਂ ਇਹ ਸੁਗਵਾਦ ਲੋਕਾਂ ਨੂੰ ਦੇਣਗੇ ਆ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਮੰਨ ਲਈਆਂ ਨੇ ਔਰ ਲਾਗੂ ਕਰਨ ਨੂੰ ਮੰਨਣੀਆਂ ਤੇ ਪਹਿਲਾਂ ਹੀ ਆਈਆਂ ਨੇ 2021 ਜਦੋਂ ਅੰਦੋਲਨ ਖਤਮ ਹੋਇਆ ਸੀ 11 ਨਵੰਬਰ ਨੂੰ ਸਰਕਾਰ ਦੀ ਚਿੱਠੀ ਆ ਕਿ ਤੁਹਾਡੀਆਂ ਆ ਮੰਗਾਂ ਜਿਹੜੀਆਂ ਆਪਾਂ ਮੰਨ ਲਾਂਗੇ ਲੇਕਿਨ ਅੱਜ ਤੱਕ 2 ਸਾਲ ਤੋਂ ਉੱਪਰ ਟਾਈਮ ਹੋ ਗਿਆ ਵਾ ਉਹਨਾਂ ਮੰਗਾਂ ਦੇ ਕੋਈ ਇੰਪਲੀਮੈਂਟੇਸ਼ਨ ਨਹੀਂ ਹੋਈ ਮੈਰੀਗੇਟ ਬਹੁਤ ਵੱਡੇ ਗਏ ਅਥਰੂ ਬੈਸਰੀ ਕੱਲ ਛੁੱਟੀ ਗਈ ਹੈ ਡਰੋਨ ਦੇ ਰਾਹੀਂ ਮਤਲਬ ਟੈਕਨੀਕਸ ਯੂਜ਼ ਕੀਤੀਆਂ ਜਾ ਰਹੀਆਂ ਹਨ ਸੜਕਾਂ ਵੀ ਰੁਕੀਆਂ ਹੋਈਆਂ ਜੇ ਸਰਕਾਰ ਟੈਕਨਿਕ ਯੂਜ਼ ਕਰ ਰਹੀ ਆ ਤੇ ਕਿਸਾਨ ਜਿਹੜੇ ਨੇ ਉਹ ਵੀ ਟੈਕਨੀਕਾਂ ਯੂਜ਼ ਕਰ ਰਹੇ ਨੇ ਕਿਸਾਨਾਂ ਨੇ ਜਿੱਡੀਆਂ ਵੱਡੀਆਂ ਦੁਵਾਰਾਂ ਨੇ ਓਡੇ ਓਡੇ ਵੱਡੇ ਕੁਕਮੈਂਡ ਆਪਣੇ ਨਾਲ ਲੈ ਲਏ ਨੇ ਜੇ ਦੁਵਾਰ 6 ਫੁੱਟ 8 ਫੁੱਟ ਤੋਂ ਤੇ ਰੈਂਪ ਬਣਾ ਕੇ ਮਿੱਟੀ ਪਾ ਕੇ ਉੱਚਲੇ ਜਾ ਸਕਦਾ ਜਿਹੜੀਆਂ ਸੂਰਾਂ ਨੇ ਉਹਨਾਂ ਦੇ ਵੀ ਮਿੱਟੀ ਪੈ ਜੂਗੀ ਜੇ ਸਰਕਾਰ ਰੇਤ ਬਜਰੀ ਸੀਮਿੰਟ ਪਾ ਸਕਦੀ ਸਾਡੇ ਕੋਲ ਟਰੱਕ ਨਹੀਂ ਆ ਗਏ ਅਸੀਂ ਉਹਨਾਂ ਸੂਰਾਂ ਦੇ ਉਹ ਪਾ ਕੇ ਉੱਥੋਂ ਦੀ ਚੜ ਜਾਗੇ ਜੀ ਸੀ ਪੀ ਵੀ ਤੁਸੀਂ ਕਾਰਵਾਈ ਕਰੋ ਬਿਲਕੁਲ ਜੀ ਸੀ ਵੀ ਆਏ ਸਾਰੇ ਲੈ ਕੇ ਜਾ ਰਹੇ ਆ ਕਿ ਜੇ ਆਪਾਂ ਨੂੰ ਉੱਥੇ ਮਿੱਟੀ-ਮਿੱਟੀ ਪਾ ਕੇ ਕਿਤੇ ਦਰਿਆ ਡੂਗਾ ਕੀਤਾ ਵਾ ਉਹ ਕੋਈ ਬਜਰੀ ਪਾ ਕੇ ਆਪਾਂ ਨੂੰ 15 ਗਰ ਤੱਕ ਉੱਥੋਂ ਦਰਿਆ ਚੋਂ ਲੰਘਣਾ ਪਿਆ ਜਾਂ ਉਹ ਤੋੜ ਕੇ ਲੰਘਣਾ ਪਿਆ ਉੱਥੇ ਚੀਜ਼ਾਂ ਕੰਮ ਨਹੀਂ ਆ ਸਾਰੇ ਬਿਲਡਿੰਗ ਸੈੱਟ ਕਟਰ ਜੀ ਸੀ ਵੀ ਹਾਈਡਲੇ ਇਹ ਸਾਰੇ ਤੁਹਾਨੂੰ ਉਹ ਬਾਰਡਰ ਤੇ ਮਿਲਣਗੇ ਖੱਟਰ ਮੇ ਰਸਣ ਵਾਸਤੇ ਅਗਰ ਤੂੰ ਟੈਕਨੀਕ ਵਰ ਤੇ ਸਾਡੇ ਕੋਲ ਟਕਨੀਕੀ ਜੱਟ ਦੇ ਜਗਾੜੂ ਹੁੰਦੇ ਆ ਜੱਟ ਜਗਾੜੂ ਹੁੰਦੇ ਜੱਟ ਉੱਥੇ ਬਣਾ ਲੈਂਦੇ ਆ ਪਿਆ ਆ ਲੋ ਇਹਨੂੰ ਕਿਤਨਾ ਖਤਰਾ ਔਰ ਉਹਦਾ ਨਮੂਨਾ ਜਿਹੜਾ ਵਾ ਉਹ ਅੱਜ ਵੇਖਣ ਨੂੰ ਮਿਲ ਜੂਗਾ ਮੇਰੇ ਹਿਸਾਬ